ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਣੇ ਆ। ਅੱਜ ਦਾ ਵਿਸ਼ਾ ਬਹੁਤ ਜ਼ਰੂਰੀ ਹੈ। ਅੱਜ ਇਸ ਵਿਸ਼ੇ ਦੇ ਉੱਪਰ ਜੇਕਰ ਆਪਾਂ ਸਾਰੇ ਨਾ ਬੋਲੇ, ਤੁਸੀਂ ਨਾ ਬੋਲੇ, ਮੈਂ ਨਾ ਬੋਲਿਆ ਜਾਂ ਆਪਣੇ ਵਰਗੇ ਹੋਰ ਸੱਜਣ ਮਿੱਤਰ ਵੀਰ ਭੈਣ ਸਾਡੇ ਨਾ ਬੋਲੇ, ਤਾਂ ਅੱਜ ਅਸੀਂ ਬਹੁਤ ਦੂਰ ਖੁੰਝ ਜਾਣਾ। ਮੈਨੂੰ ਲੱਗਦਾ ਹੈ, ਮੈਨੂੰ ਵੀ ਲੱਗਦਾ ਹੈ, ਬਹੁਤਾਤ ਲੋਕਾਂ ਨੂੰ ਲੱਗਦਾ ਹੈ। ਭਾਨੇ ਸਿੱਧੂ ਬਾਈ ਹੁਣਾਂ ਦੇ ਉੱਪਰ ਪਰਚੇ ਜਿਹੜੇ ਦਰਜ ਹੋ ਰਹੇ ਨੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਕੁੱਲ ਚਾਰ ਪਰਚੇ ਹੁਣ ਤੱਕ ਦਰਜ ਹੋ ਚੁੱਕੇ ਨੇ। ਪਹਿਲਾ ਪਰਚਾ ਦਰਜ ਹੁੰਦਾ ਹੈ ਕਿ ਭਾਈ ਦਸ ਹਜ਼ਾਰ ਰੁਪਇਆ ਇਸ ਦੇ ਵੱਲੋਂ ਮੰਗਿਆ ਗਿਆ ਹੈ, ਅਹ ਵਿੱਚੋਂ ਕੱਢ ਪਾ ਕੇ ਇਹ ਚੀਜ਼ ਜਿਹੜੀ ਸੀ ਉਹ ਜੱਜ ਸਾਹਿਬ ਦੇ ਮੂਹਰੇ ਆਈ, ਜਿਸ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਸੀ। ਉਸ ਦੇ ਉੱਪਰ ਕਰੋੜਾਂ ਰੁਪਏ ਦਾ ਘਪਲਾ ਜਿਹੜਾ ਹੈ, ਚਾਰ ਸੌ ਵੀਹ ਦਾ ਮਾਮਲਾ ਸੀ, ਉਹ ਨਿਕਲ ਕੇ ਸਾਹਮਣੇ ਆਇਆ। ਉਸ ਤੋਂ ਬਾਅਦ ਇੱਕ ਵਿਅਕਤੀ ਦੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਕਿ ਭਾਈ ਮੇਰੇ ਨਾਲ ਕੁੱਟਮਾਰ ਕੀਤੀ ਗਈ ਹੈ, ਇੱਕ ਚਿੱਟੀ ਸਕਾਰਪੀਓ ਦੇ ਵਿੱਚ ਵਿਅਕਤੀ ਆਉਂਦੇ ਨੇ, ਮੈਂ ਭਾਨੇ ਸਿੱਧੂ ਨੂੰ ਪਛਾਣ ਲੈਂਦਾ, ਉਹ ਮੇਰੀ ਚੈਨ ਖੋਹ ਕੇ ਭੱਜ ਜਾਂਦਾ ਹੈ। ਉਸ ਤੋਂ ਬਾਅਦ ਇੱਕ ਹੋਰ ਪਰਚਾ ਹੁੰਦਾ, ਉਹਦੇ ਵਿੱਚ ਵੀ ਦੇਣ ਲੈਣ ਨੂੰ ਲੈ ਕੇ ਗੱਲ ਆਖੀ ਗਈ ਤੇ ਇੱਕ ਪਰਚਾ ਅੱਜ ਹੋਰ ਹੋ ਗਿਆ। ਇਹ ਜਿਹੜਾ ਮੋਹਾਲੀ ਦੇ ਵਿੱਚ ਪਰਚਾ ਦਰਜ ਹੋਇਆ ਹੈ ਤੇ ਇਸ ਪਰਚੇ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਭਾਈ ਪੈਸਾ ਧੇਲਾ ਮੰਗਿਆ ਜਾ ਰਿਹਾ ਸੀ, ਸਾਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ। ਸਾਰੀਆਂ ਸਥਿਤੀਆਂ ਤੁਹਾਨੂੰ ਦੱਸਾਂਗੇ, ਬਲੈਕਮੇਲ ਕਰਨ ਦੇ ਇਲਜ਼ਾਮ ਕਿਉਂ ਲੱਗੇ ਨੇ, ਇਹ ਇੰਨੇ ਸਮੇਂ ਬਾਅਦ ਹੀ ਕਿਉਂ ਚੇਤਾ ਆਇਆ ਕਿ ਭਾਈ ਹਾ ਹਾ ਸਾਨੂੰ ਤਾਂ ਬਲੈਕਮੇਲ ਕੀਤਾ ਜਾ ਰਿਹਾ ਸੀ। ਇਹ ਸਾਰੀਆਂ ਚੀਜ਼ਾਂ ਦੇ ਉੱਪਰ ਤਫਸੀਲ ਰੂਪੀ ਗੱਲਬਾਤ ਕਰਾਂਗੇ। ਗੱਲਬਾਤ ਕਰਨਾ ਸਾਡਾ ਫਰਜ਼ ਬਣਦਾ ਹੈ, ਕਿਉਂਕਿ ਅੱਜ ਜੇਕਰ ਇਸ ਮਸਲੇ ਮਾਮਲੇ ਦੇ ਉੱਪਰ, ਇਸ ਮੁੱਦੇ ਦੇ ਉੱਪਰ ਨਾ ਬੋਲਿਆ ਗਿਆ ਤਾਂ ਮੈਨੂੰ ਲੱਗਦਾ ਹੈ ਕਿ ਅਸੀਂ ਆਪਣੇ ਜ਼ਮੀਰ ਦੇ ਨਾਲ, ਅਸੀਂ ਆਪਣੇ ਆਪ ਦੇ ਨਾਲ, ਅਸੀਂ ਪੰਜਾਬੀ ਹੋਣ ਤੇ ਪੰਜਾਬੀਅਤ ਦੇ ਨਾਲ ਇਨਸਾਫ ਨਹੀਂ ਕਰ ਰਹੇ। ਕਿਸੇ ਨੂੰ ਭੜਕਾਉਣ ਦੇ ਲਈ, ਕਿਸੇ ਨੂੰ ਡੀਫੇਮ ਕਰਨ ਦੇ ਲਈ, ਅਹ ਕਿਸੇ ਨੂੰ ਮਾੜਾ ਕਹਿਣ ਦੇ ਲਈ ਇਹ ਵੀਡੀਓ ਨਹੀਂ ਹੈ, ਪਰ ਚੰਗੇ ਨੂੰ ਚੰਗਾ ਕਹਿਣ ਦੇ ਲਈ ਇਹ ਵੀਡੀਓ ਜ਼ਰੂਰ ਮੈਂ ਬਣਾ ਰਿਹਾ। ਤੇ ਕਿਸੇ ਵੀ ਚੀਜ਼ ਦੀ ਕੋਈ ਤੁਹਾਨੂੰ ਲੱਗਦੀ ਕਮੀ ਖਾਮੀ ਤਾਂ ਇਸ ਵੀਡੀਓ ਦੇ ਹੇਠਾਂ ਦਿੱਤੇ ਗਏ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਆਪਣਾ ਕਮੈਂਟ ਡ੍ਰੌਪ ਕਰ ਸਕਦੇ ਹੋ। ਤੁਹਾਡਾ ਕਮੈਂਟ ਜਿਹੜਾ ਹੈ ਉਹ ਸਿਰ ਮੱਥੇ ਰੱਖਾਂਗੇ, ਜੋ ਵੀ ਤੁਸੀਂ ਉਸ ਦੇ ਵਿੱਚ ਦੱਸੋਗੇ, ਪਰ ਤੱਥ ਤੁਹਾਨੂੰ ਦੱਸਾਂਗੇ ਕਿ ਕਿਵੇਂ ਇਹ ਸਾਰੀ ਸਥਿਤੀ ਆਈ ਹੈ। ਮੈਂ ਆਪਣੇ ਤਜਰਬੇ ਦੇ ਨਾਲ ਦੱਸਾਂਗਾ, ਜਿਵੇਂ ਮੈਂ ਵੇਖਿਆ, ਜਿਵੇਂ ਮੈਂ ਵਾਚਿਆ, ਜਿਵੇਂ ਮੈਂ ਖਬਰਾਂ ਕਰਦੇ ਦੌਰਾਨ ਜੋ ਵੀ ਡਾਟਾ ਕੋਲ ਆਉਂਦਾ, ਜਿਸ ਤਰੀਕੇ ਦੇ ਨਾਲ ਮੈਂ ਵਿਚਰਿਆ ਇਹ ਸਾਰੀ ਚੀਜ਼ ਦੇ ਵਿੱਚ। ਸੋ ਸ਼ੁਰੂਆਤ ਇੱਥੋਂ ਹੁੰਦੀ ਹੈ ਕਿ ਭਾਨਾ ਸਿੱਧੂ ਦੇ ਵੱਲੋਂ ਕੁਝ ਲੋਕਾਂ ਦੀ ਮਦਦ ਕਰਨ ਦੇ ਲਈ, ਜਿਵੇਂ ਕੋਈ ਕਹਿ ਦਿੰਦਾ ਕਿ ਭਾਈ ਤੇਰਾ ਹੱਥ ਪੈਂਦਾ, ਤੂੰ ਮਾੜਾ ਜਿਹਾ ਫੋਨ ਕਰਕੇ ਕਹਿ ਦੇ ਤਾਂ ਯਾਰ ਕਿ ਮੇਰੇ ਪੈਸੇ ਦੇਣ ਵਾਲੇ ਨੇ। ਉਵੇਂ ਵੀ ਆਪਾਂ ਕਿਸੇ ਸੱਜਣ ਮਿੱਤਰ ਨੂੰ ਕਹਿ ਲੈਂਦੇ ਆ ਕਿ ਯਾਰ ਤੇਰਾ ਕਿਤੇ ਵਧੀਆ ਬਣਿਆ ਹੋਇਆ, ਤੂੰ ਮਾੜਾ ਜਿਹਾ ਕਹਿ ਦੇ ਯਾਰ ਉਹਨੂੰ ਹਨਾ ਕਿ ਮੇਰੇ ਪੈਸੇ ਦੇਣ ਵਾਲੇ ਨੇ, ਸ਼ਾਇਦ ਤੇਰੀ ਮੰਨ ਜੇ ਜਾਂ ਤੇਰਾ ਪ੍ਰਭਾਵ ਉਹਦੇ ਤੇ ਆ ਜੇ। ਭਾਨੇ ਸਿੱਧੂ ਨੇ ਸ਼ੁਰੂਆਤ ਦੇ ਵਿੱਚ ਇਹ ਚੀਜ਼ਾਂ ਕੀਤੀਆਂ। ਦੋ ਜੋ ਏਜੰਟਸ ਦੇ ਉੱਪਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਭਾਈ ਪੈਸੇ ਦਿਓ, ਤਾਂ ਉਹਦਾ ਨਾਮ ਸੁਣ ਕੇ ਉਹ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਸੀ, ਵੀਡੀਓਜ਼ ਵਗੈਰਾ ਉਹਨਾਂ ਦਾ ਕੰਟੈਂਟ ਜਿਹੜਾ ਸੀ ਉਹ ਚੱਲਦਾ ਸੀ, ਇਸ ਕਰਕੇ ਉਹ ਏਜੰਟਸ ਨੇ ਪੈਸੇ ਮੋੜ ਦਿੱਤੇ। ਤੇ ਉਹਨਾਂ ਨੂੰ ਵੇਖ ਕੇ, ਉਹ ਲੋਕਾਂ ਨੂੰ ਵੇਖ ਕੇ ਹੋਰਾਂ ਲੋਕਾਂ ਦੀ ਵੀ ਆਸ ਬੱਝੀ ਤੇ ਉਹਨਾਂ ਦੇ ਪਿੰਡ ਦੇ ਵਿੱਚ ਗੱਡੀਆਂ ਦੀਆਂ ਡਾਰਾਂ ਬਣਨ ਲੱਗ ਪਈਆਂ।
ਕੋਟ ਦੋਨਾ ਤੁਸੀਂ ਜਾਓਗੇ, ਬਰਨਾਲੇ ਤੋਂ ਕੋਟ ਦੋਨਾ ਨੂੰ ਜਦੋਂ ਆਉਂਗੇ, ਉਹ ਜਿਹੜੀ ਗਲੀ ਭਾਨੇ ਸਿੱਧੂ ਹੋਰਾਂ ਦੇ ਘਰ ਨੂੰ ਜਾਂਦੀ ਹੈ, ਉਹ ਗਲੀ ਵੀ ਭਰੀ ਹੋਈ ਹੁੰਦੀ ਹੈ ਤੇ ਉਹ ਗਲੀ ਤੋਂ ਬਾਹਰਲੇ ਪਾਸੇ ਮੇਨ ਰੋਡ ਤੇ ਤੁਸੀਂ ਉਹ ਸੜਕ ਦੇ ਉੱਪਰ ਜਾਓਗੇ ਕੋਟ ਦੋਨੇ ਵਾਲੀ ਦੇ, ਉਹ ਸੜਕ ਦੇ ਉੱਪਰ ਵੀ ਗੱਡੀਆਂ ਖੜੀਆਂ ਹੁੰਦੀਆਂ ਨੇ। ਮੈਂ ਆਪਣੇ ਅੱਖੀ ਵੇਖੀਆਂ ਨੇ, ਆਪਣੇ ਅੱਖੀ ਉੱਥੇ ਹਾਲਾਤ ਵੇਖੇ ਨੇ ਕੀ ਕੀ ਹੈ। ਪਹਿਲਾਂ ਮੇਰੇ ਵੀ ਮਨ ਦੇ ਵਿੱਚ ਸੀ, ਐਜ਼ ਅ ਪੱਤਰਕਾਰ ਮੈਨੂੰ ਸਵਾਲ ਮੇਰੇ ਜ਼ਿਹਨ ਦੇ ਵਿੱਚ ਘੁੰਮਦੇ ਰਹਿੰਦੇ ਨੇ ਕਿ ਆਹ ਵੀ ਪੁੱਛਾਂ, ਆਹ ਵੀ ਪੁੱਛਾਂ, ਆਹ ਕਿਵੇਂ ਹੈ, ਉਹ ਕਿਵੇਂ ਹੈ। ਇਹ ਸਾਰੀ ਚੀਜ਼ ਦੇ ਬਾਰੇ ਮੈਂ ਵੀ ਪੁੱਛਣ ਦੀ ਕੋਸ਼ਿਸ਼ ਕੀਤੀ। ਪਹਿਲਾਂ ਮੈਂ ਗਿਆ ਉੱਥੇ ਵੇਖਿਆ ਬਾਈ ਜਿਹੜੇ ਬੰਦੇ ਦੇ ਉੱਤੇ ਦਸ ਹਜ਼ਾਰ ਰੁਪਇਆ ਮੰਗਣ ਦੀ ਸ਼ਿਕਾਇਤ ਦਰਜ ਹੋਈ ਸੀ, ਮਾਮਲਾ ਦਰਜ ਹੋਇਆ ਸੀ, ਜਿਹਦੇ ਤਹਿਤ ਜ਼ਮਾਨਤ ਵੀ ਉਹਨਾਂ ਨੂੰ ਮਿਲੀ ਤੇ ਉਸੇ ਜ਼ਮਾਨਤ ਤੋਂ ਉਸੇ ਦਿਨ ਉਹਨਾਂ ਨੂੰ ਇੱਕ ਹੋਰ ਪਰਚੇ ਦੇ ਵਿੱਚ ਘੜੀਸ ਲਿਆ ਗਿਆ। ਇੱਥੇ ਮੈਂ ਦੱਸ ਦੇਣਾ ਚਾਹੁੰਦਾ ਕਿ ਭਾਈ ਜਿਹੜਾ ਬੰਦਾ ਘਰ ਦੇ ਵਿੱਚ ਇੱਕ ਦਿਨ ਦੇ ਵਿੱਚ ਪੰਜ ਸੱਤ ਹਜ਼ਾਰ ਰੁਪਏ ਦੀ ਲੋਕਾਂ ਨੂੰ ਚਾਹ ਹੀ ਪਿਆ ਦਿੰਦਾ ਹੋਵੇ ਗਰਮੀਆਂ 'ਚ, ਉਹ ਗਰਮੀਆਂ ਦਾ ਤੁਹਾਨੂੰ ਸਮਾਂ ਦੱਸ ਰਿਹਾ, ਤੇ ਚਾਹ ਵੀ ਫੋਕੀ ਚਾਹ ਨਹੀਂ ਕਿ ਆਪਾਂ ਫੋਕੀ ਚਾਹ ਲੈ ਕੇ ਫਿਰਦੇ ਹਾਂ। ਜਿਵੇਂ ਅਸੀਂ ਕਿਸੇ ਦੇ ਘਰੇ ਮਹਿਮਾਨ ਬਣ ਕੇ ਜਾਂਦੇ ਹਾਂ, ਉਸ ਤਰੀਕੇ ਉਹਨਾਂ ਦੇ ਵੱਲੋਂ ਸੇਵਾ ਪਾਣੀ ਕੀਤਾ ਜਾ ਰਿਹਾ ਸੀ। ਭਾਈ ਬਿਸਕੁਟ ਨਾਲ ਬਿਸਕੁਟ, ਚਾਹ ਨਾਲ ਚਾਹ, ਠੰਡੇ ਨਾਲ ਠੰਡੇ, ਇਹ ਸਾਰੀਆਂ ਚੀਜ਼ਾਂ ਉਹਨਾਂ ਦੇ ਵੱਲੋਂ ਲੋਕਾਂ ਨੂੰ ਵਰਤਾਈਆਂ ਜਾ ਰਹੀਆਂ ਸੀ। ਉਦੋਂ ਮੇਰੇ ਮਨ ਦੇ ਵਿੱਚ ਸ਼ੰਕਾ ਆਇਆ ਕਿ ਸ਼ਾਇਦ ਇਹਦੇ ਵੱਲੋਂ ਪੈਸੇ ਲਏ ਜਾਂਦੇ ਹੋਣਗੇ, ਸ਼ਾਇਦ ਲੱਖ ਰੁਪਈਆ ਲੈ ਕੇ ਵਿੱਚ ਕਹਿ ਦਿੱਤਾ ਜਾਂਦਾ ਹੋਣਾ ਕਿ ਭਾਈ ਵੀਹ ਹਜ਼ਾਰ ਸਾਨੂੰ ਦੇ ਦਿਓ, ਤੁਹਾਡਾ ਉਹਦਾ ਵੀ ਲੱਖ ਮਰਿਆ ਹੀ ਸੀ, ਅਸੀਂ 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 ਤੁਹਾਨੂੰ ਦੇ ਦਿੰਦੇ ਹਾਂ। ਇਹ ਸਾਰੀਆਂ ਚੀਜ਼ਾਂ ਕਰਕੇ ਮੇਰੇ ਜ਼ਿਹਨ 'ਚ ਵਲਵਲੇ ਸੀ। ਮੈਂ ਇੰਟਰਵਿਊ ਕਰਨੀ ਸੀ ਬਾਈ ਹੁਣਾਂ ਨਾਲ, ਬੈਠੇ ਅਸੀਂ ਗੱਲਬਾਤ ਕੀਤੀ। ਗੱਲਬਾਤ ਕਰਨ ਤੋਂ ਪਹਿਲਾਂ ਕੁਝ ਲੋਕ ਉਹਨਾਂ ਦੇ ਕੋਲੇ ਆਏ ਹੋਏ ਸੀ, ਕੁਝ ਕੁ ਉਹਦੇ ਵਿੱਚ ਮੇਲ ਸੀ, ਕੁਝ ਕੁ ਫੀਮੇਲ ਸੀ। ਮੈਂ ਇੱਥੇ ਗੱਲ ਇਹ ਤਾਂ ਕਰਕੇ ਥੋੜੀ ਲੰਬੀ ਹੋ ਜਾਣੀ, ਉਹਦੇ ਲਈ ਮਾਫੀ ਚਾਹੁੰਦਾ, ਪਰ ਉੱਥੇ ਇੱਕ ਭੈਣ ਸੀ ਆਈ ਹੋਈ, ਨਵੀਂ ਵਿਆਹੀ ਸੀ ਉਹ, ਬਾਹਾਂ ਦੇ ਵਿੱਚ ਉਹਦੇ ਚੂੜਾ ਵੀ ਅਜੇ ਉਦਾਂ ਹੀ ਪਾਇਆ ਹੋਇਆ ਸੀ। ਸਾਫ਼ ਪਤਾ ਲੱਗਦਾ ਸੀ ਕਿ ਉਹਨਾਂ ਦਾ ਕਿਸ ਤਰੀਕੇ ਦੇ ਨਾਲ ਉਹ ਵਿਚਾਰੇ ਫਸੇ ਹੋਏ ਨੇ। ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਸੀ ਕਿ ਭਾਈ ਤੇਰਾਂ ਸਾਢੇ ਤੇਰਾਂ ਲੱਖ ਰੁਪਈਆ ਅਸੀਂ ਕਿਸੇ ਦੇ ਕੋਲੋਂ ਲੈਣਾ ਹੈ। ਅਸੀਂ ਤਿੰਨ ਚਾਰ ਜਣਿਆਂ ਨੇ, ਚਾਰ ਜਣਿਆਂ ਨੇ ਸ਼ਾਇਦ, ਮੈਂ ਜੇਕਰ ਗਲਤ ਨਾ ਹੋਵਾਂ, ਤਿੰਨ ਜਾਂ ਚਾਰ ਜਣਿਆਂ ਨੇ ਉਹਨਾਂ ਨੇ ਕਿਤੇ ਅਪਲਾਈ ਕੀਤਾ ਸੀ ਕੈਨੇਡਾ ਦਾ। ਹੁਣ ਕੈਨੇਡਾ ਦੇ ਵਿੱਚ, ਕੈਨੇਡਾ ਅਮਰੀਕਾ ਦੇ ਵਿੱਚ ਵਰਕ ਪਰਮਿਟ ਲੈਣ ਦੇ ਲਈ ਕਿਵੇਂ ਏਜੰਟਾਂ ਦੇ ਵੱਲੋਂ ਫੱਫੇ ਲੋਕਾਂ ਨੂੰ ਬਣਾਇਆ ਜਾਂਦਾ ਹੈ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੰਦੇ ਆ। ਕਹਿ ਦਿੱਤਾ ਜਾਂਦਾ ਕਿ ਭਾਈ ਤੁਹਾਡਾ ਟੋਟਲ ਪੱਚੀ ਲੱਖ ਲੱਗਣਾ ਹੈ, ਪੱਚੀ ਲੱਖ ਤੋਂ ਪਹਿਲਾਂ ਤੁਸੀਂ ਸਾਨੂੰ ਚਾਰ ਲੱਖ ਰੁਪਈਆ ਪਹਿਲਾਂ ਦੇਣਾ। ਚਾਰ ਲੱਖ ਉਹ ਲਿਖਤੀ ਕਰ ਲੈਂਦੇ ਨੇ ਕਿ ਭਾਈ ਤਿੰਨ ਮਹੀਨੇ ਦੇ ਵਿੱਚ ਤੁਹਾਡਾ ਕੰਮ ਬਣਾਵਾਂਗੇ, ਤਿੰਨ ਮਹੀਨੇ ਦੇ ਵਿੱਚ ਜੇ ਤੁਹਾਡਾ ਕੰਮ ਨਾ ਬਣਿਆ ਤਾਂ ਤੁਹਾਡੇ ਪੈਸੇ ਤੁਹਾਨੂੰ ਵਾਪਸ ਕਰ ਦਿੱਤੇ ਜਾਣੇ ਨੇ। ਹੁਣ ਗੇਮ ਇੱਥੇ ਕਿੱਥੇ ਹੈ? ਸਾਨੂੰ ਲੱਗਦਾ ਕਿ ਅਸੀਂ ਚਾਰ ਲੱਖ ਦਿੱਤਾ ਹੈ, ਭਾਈ ਸਾਡਾ ਇੱਕੀ ਲੱਖ ਰਹਿ ਗਿਆ। ਤੁਹਾਨੂੰ ਇਸ ਚੀਜ਼ ਦੇ ਵਿੱਚ ਫਸਾਇਆ ਜਾਂਦਾ ਹੈ ਕਿ ਪੱਚੀ ਲੱਖ ਦੇਣਾ ਹੈ, ਤੁਹਾਡਾ ਚਾਰ ਲੱਖ ਘਟ ਗਿਆ, ਤੁਹਾਡਾ ਚਾਰ ਆ ਪਿਆ, ਅਸੀਂ ਤੁਹਾਨੂੰ ਲਿਖ ਕੇ ਦਿੱਤਾ ਹੋਇਆ ਭਾਈ ਤਿੰਨ ਮਹੀਨੇ ਮੋੜ ਦਿਆਂਗੇ। ਹੁਣ ਕਿਸੇ ਕੋਲੋਂ ਵੀ ਅਸੀਂ ਵਿਆਜੂ ਪੈਸੇ ਲੈਣ ਜਾਂਦੇ ਆ ਨਾ, ਇੱਕ ਲੱਖ ਰੁਪਏ ਦਾ ਪੰਜ ਹਜ਼ਾਰ ਰੁਪਇਆ ਵਿਆਜ ਬਣਦਾ ਹੈ। ਉਹਦਾ ਵਿਆਜ ਜਿਹੜਾ ਬਣਦਾ ਹੈ ਪੰਜ ਹਜ਼ਾਰ ਰੁਪਇਆ ਇੱਕ ਲੱਖ ਨੂੰ ਬਣਦਾ ਹੈ। ਚਾਰ ਲੱਖ ਤੁਸੀਂ ਦਿੱਤਾ ਹੋਇਆ, ਵੀਹ ਹਜ਼ਾਰ ਰੁਪਇਆ ਉਹਨੂੰ ਇੱਕ ਬੰਦੇ ਕੋਲੋਂ ਆ ਰਿਹਾ। ਜੇ ਪੰਜ ਬੰਦੇ ਅਪਲਾਈ ਕਰ ਗਏ, ਪੰਜ ਬੰਦਿਆਂ ਨੇ ਚਾਰ ਚਾਰ ਲੱਖ ਰੁਪਇਆ ਦੇਤਾ ਤੇ ਕਿੰਨੇ ਬਣ ਗਏ?
ਕਿੰਨੇ ਬਣ ਗਏ ਪੈਸੇ? ਇੱਕ ਬੰਦੇ ਤੋਂ ਵੀਹ ਹਜ਼ਾਰ ਰੁਪਇਆ, ਪੰਜ ਬੰਦਿਆਂ ਕੋਲੋਂ ਲੱਖ ਰੁਪਈਆ। ਉਹਨੂੰ ਬੈਠੇ ਨੂੰ ਲੱਖ ਰੁਪਈਆ ਆਇਆ, ਲੱਖ ਰੁਪਈਏ ਦੇ ਵਿੱਚ ਉਹਨੇ ਦਸ ਪੰਦਰਾਂ ਹਜ਼ਾਰ ਰੁਪਇਆ ਉਸ ਦਫ਼ਤਰ ਦਾ ਰੈਂਟ ਦੇਣਾ, ਇੱਕ ਅੱਧੀ ਬੀਬੀ ਰੱਖੀ ਹੋਣੀ ਹੈ, ਉਹ ਸਾਰੀਆਂ ਚੀਜ਼ਾਂ ਦੇ ਵਿੱਚ ਉਹਨੇ ਉਹ ਬੀਬੀ ਨੂੰ ਪੰਜ ਸੱਤ ਹਜ਼ਾਰ ਦਸ ਹਜ਼ਾਰ ਦੇਣਾ, ਜਿਹਨੇ ਫਸਾਇਆ ਹੋਣਾ ਹੈ। ਸਾਰਾ ਸਿਸਟਮ ਉੱਥੇ ਦੱਸਣਾ ਜੀ ਸਰ ਹੁਣੀ ਤਾਂ ਅੰਦਰ ਬੈਠੇ ਨੇ, ਉਹ ਕਿਸੇ ਕਲਾਇੰਟ ਦੇ ਨਾਲ ਗੱਲ ਕਰ ਰਹੇ ਨੇ, ਉਹ ਕਿਤੇ ਬਾਹਰ ਬਿਜ਼ੀ ਨੇ, ਉਹ ਬਾਹਰ ਗੱਲ ਕਰ ਰਹੇ ਨੇ, ਡੈਲੀਗੇਟਸ ਦੇ ਨਾਲ ਗੱਲ ਕਰ ਰਹੇ ਨੇ। ਇਹ ਸਾਰੀਆਂ ਚੀਜ਼ਾਂ ਕਹਿ ਕੇ ਨਾ ਤੁਹਾਨੂੰ ਮਾਹੌਲ ਬਣਾਇਆ ਜਾਂਦਾ ਕਿ ਭਾਈ ਲੈ ਬਈ ਹੁਣ ਤਾਂ ਕੈਨੇਡਾ ਨੂੰ ਜਾਣ ਦੇ ਲਈ ਜਹਾਜ਼ ਦੇ ਵਿੱਚ ਇੱਕ ਪੈਰ ਧਰਿਆ ਗਿਆ। ਸੋ ਇਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਤਾਂ ਦੱਸ ਰਿਹਾ, ਉਹ ਤਿੰਨ ਮਹੀਨੇ ਵਾਲੇ ਹੀ ਜ਼ਿਆਦਾਤਰ ਭਾਨੇ ਸਿੱਧੂ ਕੋਲੇ ਆਉਂਦੇ ਸੀ। ਉਹ ਤਿੰਨ ਮਹੀਨੇ ਵਾਲੇ, ਉਹ ਚਾਰ ਮਹੀਨੇ ਵਾਲੇ, ਸਾਨੂੰ ਛੇ ਮਹੀਨੇ ਦਾ ਕਿਹਾ ਹੋਇਆ ਸੀ, ਸਾਡੇ ਛੇ ਮਹੀਨਿਆਂ ਦੇ ਬਾਅਦ ਵੀ ਪੈਸੇ ਨਹੀਂ ਮੋੜੇ ਜਾ ਰਹੇ। ਉਹ ਤੁਹਾਡਾ ਛੇ ਮਹੀਨੇ ਵਿਆਜ ਵੀ ਖਾਂਦਾ ਤੁਹਾਡੇ ਪੈਸਿਆਂ ਦਾ। ਜੇਕਰ ਤੁਹਾਨੂੰ ਪੈਸੇ ਮੁੜ ਜਾਂਦੇ ਨੇ ਤਾਂ ਇਹ ਨਾ ਸੋਚੋ ਕਿ ਤੁਹਾਡੇ ਪੈਸੇ ਤੁਹਾਨੂੰ ਮੁੜ ਗਏ ਤਾਂ ਤੁਹਾਡਾ ਫਾਇਦਾ ਹੋ ਗਿਆ, ਤੁਹਾਡਾ ਬਚਾਅ ਹੋ ਗਿਆ। ਤੁਹਾਡੇ ਪੈਸੇ ਦੇ ਉੱਪਰ ਗੇਮ ਖੇਡ ਕੇ ਉਹਨੇ ਵਿਆਜ ਵੀ ਖਾ ਲਿਆ, ਤੁਹਾਡੇ ਕੋਲੇ ਚੰਗਾ ਵੀ ਬਣ ਗਿਆ ਕਿ ਭਾਈ ਏਜੰਟ ਚੰਗਾ ਸੀ, ਉਹਨੇ ਪੈਸੇ ਮੋੜ ਦਿੱਤੇ। ਹਾਲਾਂਕਿ ਚਲੋ ਤਿੰਨਾਂ ਦੇ ਛੇ ਮਹੀਨੇ ਕਰ ਲਏ ਨੇ, ਪਰ ਛੇ ਪੰਜ ਤੀਹ, ਪੰਜ ਹਜ਼ਾਰ ਦੇ ਹਿਸਾਬ ਨਾਲ ਇੱਕ ਲੱਖ ਰੁਪਈਆ, ਤੀਹ ਹਜ਼ਾਰ ਰੁਪਈਆ ਛੇ ਮਹੀਨਿਆਂ ਦਾ ਹੋ ਗਿਆ। ਤੇ ਜੇ ਤੁਸੀਂ ਚਾਰ ਲੱਖ ਦਿੱਤਾ ਹੈ ਤਾਂ ਕਿੰਨੇ ਹੋ ਗਏ? ਇੱਕ ਲੱਖ ਵੀਹ ਹਜ਼ਾਰ ਰੁਪਇਆ ਤੁਹਾਡੇ ਤੋਂ ਕਮਾ ਵੀ ਲਿਆ, ਤੁਹਾਨੂੰ ਪੈਸੇ ਵਾਪਸ ਵੀ ਦੇਤੇ। ਸੋ ਇਹ ਮੈਂ ਸਾਰਾ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਹਾਨੂੰ ਥੋੜਾ ਜਿਹਾ ਪਤਾ ਲੱਗ ਸਕੇ ਕਿ ਏਜੰਟ ਲੋਕਾਂ ਨੂੰ ਕਿਵੇਂ ਬੇਵਕੂਫ ਬਣਾਉਂਦੇ ਨੇ। ਸੋ ਇਹ ਸਾਰੀ ਚੀਜ਼ ਤਾਂ ਹੋ ਗਈ। ਉਸ ਤੋਂ ਬਾਅਦ ਭਾਨੇ ਸਿੱਧੂ ਦੇ ਉੱਪਰ ਆਉਂਦੇ ਆਂ ਤੇ ਭਾਨੇ ਸਿੱਧੂ ਦੇ ਵੱਲੋਂ ਉੱਥੇ ਹੀ ਸਾਡੇ ਮੋਹਰੇ ਬੈਠਿਆਂ ਤੇ, ਅਸੀਂ ਹਾਲੇ ਇੰਟਰਵਿਊ ਦੇ ਲਈ ਆਪਣਾ ਮਾਈਕ ਵਗੈਰਾ ਸੈੱਟ ਕਰ ਰਹੇ ਸੀ, ਕੈਮਰਾ ਵਗੈਰਾ ਸੈੱਟ ਕਰ ਰਹੇ ਸੀ, ਉੱਥੇ ਹੀ ਸਾਡੇ ਬੈਠਿਆਂ ਤੇ ਉਹਨੇ ਫੋਨ ਕੀਤਾ, ਉਸ ਏਜੰਟ ਨੂੰ ਫੋਨ ਕੀਤਾ ਕਿ ਹਾਂ ਭਾਈ ਪੈਸੇ ਆ ਬੀਬਾ ਜੀ ਹੁਣਾਂ ਨੇ ਦੇਣੇ ਨੇ, ਉਹਨੇ ਫਲਾਣਾ ਫਲਾਣਾ ਜੋ ਵੀ ਨਾਮ ਲਿਆ ਕਿ ਇੱਥੋਂ ਆ ਪਿੰਡੋਂ ਆਏ ਨੇ। ਸਾਡੇ ਬੈਠੇ ਬੈਠੇ ਉਸ ਬੰਦੇ ਦੇ ਵੱਲੋਂ, ਉਸ ਏਜੰਟ ਦੇ ਵੱਲੋਂ ਭਾਨੇ ਸਿੱਧੂ ਦੇ ਫੋਨ ਕਾਲ ਦੇ ਉੱਪਰ ਚੈੱਕ ਭਰਿਆ ਗਿਆ। ਚੈੱਕ ਭਰ ਕੇ ਉਹਨਾਂ ਨੂੰ ਫੋਟੋ ਤੱਕ ਆ ਗਈ। ਉਹ ਫੋਟੋ ਮੈਂ ਆਪਣੇ ਅੱਖੀਂ ਵੇਖੀ ਹੈ, ਇਹ ਸੁਣੀ ਸੁਣਾਈ ਗੱਲ ਨਹੀਂ ਜਾਂ ਮੈਂ ਕੋਈ ਹਮਾਇਤੀ ਬਣ ਕੇ ਨਹੀਂ ਕਹਿ ਰਿਹਾ, ਪਰ ਜਿਹੜੀ ਅੱਖਾਂ ਦੇ ਵਿੱਚ ਉਹ ਦੇਖੀ ਹੋਵੇ ਚੀਜ਼ ਦੇਖੀ ਹੋਵੇ ਤਾਂ ਮੂਹਰੇ ਬੈਠ ਕੇ ਹਾਲਾਤ ਵੇਖੇ ਹੋਣ, ਉਹਨਾਂ ਦੇ ਚਿਹਰਿਆਂ ਦੇ ਉੱਪਰ ਸ਼ਿਕਨ ਪਹਿਲਾਂ ਵੇਖੇ ਹੋਣ, ਤਾਂ ਜਦੋਂ ਚੈੱਕ ਭਰ ਕੇ ਉਹਦੀ ਫੋਟੋ ਤੁਹਾਡੇ ਕੋਲੇ ਆ ਗਈ ਆ ਗਈ ਹੋਵੇ ਤਾਂ ਉਹਨਾਂ ਨੇ ਕਹਿ ਦਿੱਤਾ ਹੋਵੇ ਕਿ ਭਾਈ ਕੱਲ ਨੂੰ ਆ ਕੇ, ਪਰਸੋਂ ਨੂੰ ਆ ਕੇ, ਸਵੇਰ ਨੂੰ ਤੁਸੀਂ ਇੰਨੇ ਵਜੇ ਆ ਕੇ ਚੈੱਕ ਇੱਥੋਂ ਲੈ ਲਿਓ, ਤਾਂ ਉਹ ਜਿਹੜੀ ਸ਼ਿਕਨ ਤੋਂ ਖੁਸ਼ੀ ਦੇ ਵਿੱਚ ਉਹ ਤਬਦੀਲੀ ਸੀ ਨਾ, ਉਹਨੂੰ ਵੇਖਿਆ ਹੀ ਬਣਦਾ ਸੀ। ਇਦਾਂ ਦੇ ਬਹੁਤ ਸਾਰੇ ਲੋਕ ਆਉਂਦੇ ਨੇ ਤੇ ਇੱਥੇ ਸਾਡੀਆਂ ਸਰਕਾਰਾਂ ਦੇ ਵੱਲੋਂ ਕਹਿ ਦਿੱਤਾ ਜਾਂਦਾ ਕਿ ਭਾਈ ਇਹ ਤਾਂ ਚੈਨੀ ਚੋਰ ਹੈ। ਕੋਈ ਅਠਾਰਾਂ ਵੀਹ ਲੱਖ ਦੀ ਗੱਡੀ ਲੈ ਕੇ ਕੋਈ ਕਿਸੇ ਦੀ ਚੈਨ ਲਾਹੁਣ ਜਾਂਦਾ। ਲੋਕਾਂ ਕੋਲ ਤਾਂ ਆਪਣੇ ਮੋਟਰਸਾਈਕਲ ਵੀ ਨਹੀਂ ਹੁੰਦੇ, ਜਿਨ੍ਹਾਂ ਦੇ ਕੋਲੇ ਖੁੰਝ ਖੋਹ ਖਿੰਝ ਕਰਦੇ ਨੇ ਨਾ ਜਿਹੜੇ, ਉਹਨਾਂ ਦੇ ਮੋਟਰਸਾਈਕਲ ਵੀ ਚੋਰੀ ਦੇ ਰੱਖੇ ਹੁੰਦੇ ਨੇ, ਨਾ ਉਹ ਸੋਸ਼ਲ ਮੀਡੀਆ ਦੇ ਉੱਪਰ ਕਿਤੇ ਵੀਡੀਓਜ਼ ਪਾਉਂਦੇ ਨੇ। ਤੁਹਾਨੂੰ ਲੱਗਦਾ ਇੱਕ ਵਾਰ ਦਿਲ ਤੇ ਹੱਥ ਰੱਖ ਕੇ ਇਹ ਚੀਜ਼ ਨੂੰ ਸੋਚੋ ਕਿ ਕੋਈ ਪੰਦਰਾਂ ਵੀਹ ਲੱਖ ਦੀ ਗੱਡੀ ਲੈ ਕੇ ਜਾਵੇ, ਪਹਿਲਾਂ ਉਹਨਾਂ ਮਾਰ ਕਟਾਈ ਕਰੇ ਹਨਾ, ਉਸ ਤੋਂ ਬਾਅਦ ਉਹਦੀ ਚੈਨੀ ਲੱਖ ਦੀ, ਦੋ ਲੱਖ ਦੀ ਹੋ, ਯਾਰ ਮੈਂ ਕਹਿੰਦਾ ਪੰਜ ਲੱਖ ਦੀ ਵੀ ਹੋਵੇ, ਕੋਈ ਇੰਨਾ ਮਸ਼ਹੂਰ ਬੰਦਾ ਕੋਈ ਬੇਵਕੂਫ ਤਾਂ ਹੈ ਨਹੀਂ, ਉਹਨੂੰ ਪਤਾ ਹੈ ਚੰਗਾ ਭਲਾ ਮੇਰਾ ਤਾਂ ਸੋਸ਼ਲ ਮੀਡੀਆ ਦੇ ਉੱਪਰ ਵੀ ਪੈਸੇ ਆਉਂਦੇ ਨੇ, ਮੈਂ ਤਾਂ ਕਿਸੇ ਲਈ ਕੁਛ ਨਾ ਕਰਾਂ, ਸੋਸ਼ਲ ਮੀਡੀਆ ਦੇ ਉੱਪਰ ਵਧੀਆ ਮੈਨੂੰ ਕਮਾਈ ਹੁੰਦੀ ਹੈ ਭਾਈ, ਹਜ਼ਾਰ ਬਾਰਾਂ ਸੌ ਪੰਦਰਾਂ ਸੌ ਡਾਲਰ ਬਣਦਾ ਬਸ ਠੀਕ ਹੈ, ਉਹਦਾ ਗੁਜ਼ਾਰਾ ਚੱਲਦਾ।
ਕੀ ਲੋੜ ਪਈ ਉਹਨੂੰ ਪਰਚੇ ਕਰਾਉਣ ਦੀ? ਕੀ ਲੋੜ ਪਈ ਹੈ? ਕਦੇ ਹੌਸਲਾ ਕਰਕੇ ਦੇਖਿਓ। ਬਹੁਤ ਬਹੁਤ ਸਾਰੇ ਲੋਕ ਤਾਂ ਇਦਾਂ ਦੇ ਨੇ, ਸੱਤ ਇਕਵੰਜਾ ਪੈ ਜੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ। ਤੇ ਜੇ ਤੇ ਇੱਕ ਤੋਂ ਬਾਅਦ ਇੱਕ ਪਰਚਾ, ਇੱਕ ਤੋਂ ਬਾਅਦ ਇੱਕ ਪਰਚਾ, ਘਰ ਦੇ ਤਰਲੇ ਕੱਢਣ ਡਏ ਹੋਣ ਕਿ ਸਾਨੂੰ ਸਜ਼ਾ ਦੇ ਦਿਓ, ਸਾਡੇ ਉਸ ਬੱਚੇ ਨੂੰ ਛੱਡ ਦਿਓ। ਹੁਣ ਉਹਦੇ ਭਰਾ ਦੇ ਉੱਪਰ ਵੀ ਪਰਚਾ, ਹੁਣ ਉਹਨੂੰ ਵੀ ਡੱਕਣਗੇ, ਹੁਣ ਹੋਰ ਵੀ ਕੋਈ ਗੱਲ ਕਰੂ ਉਹਨੂੰ ਵੀ ਡੱਕਣਗੇ। ਸ਼ਾਇਦ ਅਸੀਂ ਵੀਡੀਓ ਬਣਾ ਕੇ ਪਾ ਰਹੇ ਹਾਂ, ਸਾਡੇ ਦੁਆਲੇ ਵੀ ਹੋ ਜਾਣ। ਪਰ ਸੱਚ ਨੂੰ ਸੱਚ ਕਹਿਣਾ ਜੇਕਰ ਸਿੱਖ ਲਈਏ ਤਾਂ ਥੋੜਾ ਸਮਾਂ ਹੁੰਦਾ, ਸੰਘਰਸ਼ ਤਾਂ ਕਰਨਾ ਪਊ, ਪਰ ਇਹ ਚੀਜ਼ ਦੇ ਵਿੱਚੋਂ ਨਿਕਲ ਸਕਦੇ ਹਾਂ। ਬਾਕੀ ਤੁਹਾਡੇ ਜ਼ਿਹਨ 'ਚ ਕੀ ਹੈ, ਤੁਸੀਂ ਕੀ ਸੋਚਦੇ ਵਿਚਾਰਦੇ ਹੋ ਕਿ ਕੋਈ ਵਿਅਕਤੀ, ਮਸ਼ਹੂਰ ਵਿਅਕਤੀ ਇਹ ਸਾਰੀਆਂ ਚੀਜ਼ਾਂ ਕਰ ਸਕਦਾ? ਜੇ ਕੀਤੀਆਂ ਵੀ ਹੋਣ ਕਿ ਭਾਈ ਹੁਣ ਚੇਤਾ ਆ ਰਿਹਾ, ਛੇ ਮਹੀਨੇ ਤਾਂ ਸਾਨੂੰ ਹੋ ਗਏ ਨੇ ਇੰਟਰਵਿਊ ਕੀਤਿਆਂ ਨੂੰ, ਛੇ ਮਹੀਨੇ ਦੇ ਵਿੱਚ ਤਾਂ ਕੋਈ ਕਿਸੇ ਤਰੀਕੇ ਦੇ ਨਾਲ ਕੀ ਕੀ ਹੁਣ ਇਹ ਇਹ ਬਣਿਆ ਬਣਾਇਆ ਕਿ ਇਹ ਸਕ੍ਰਿਪਟ ਲਿਖ ਕੇ ਦਿੱਤੀ ਜਾ ਰਹੀ ਹੈ ਕਿ ਭਾਈ ਸਿਰਫ ਤੇ ਸਿਰਫ ਤੁਸੀਂ ਇਹੀ ਉਹ ਕਹਿਣਾ ਹੈ ਕਿ ਸਾਡੇ ਕੋਲੇ ਭਾਈ ਪੈਸੇ ਮੰਗੇ ਨੇ, ਸਾਡੇ ਤੋਂ ਕਿਹਾ ਜਾ ਰਿਹਾ ਕਿ ਸਾਨੂੰ ਤਿੰਨ ਲੱਖ ਦੇ ਦੇ, ਚਾਰ ਲੱਖ ਦੇ ਦੇ, ਸਾਨੂੰ ਪੰਜ ਲੱਖ ਦੇ ਦੇ। ਕੁਝ ਲੋਕ ਇਸ ਚੀਜ਼ ਤੇ ਵੀ ਸਵਾਲ ਚੁੱਕਦੇ ਨੇ ਕਿ ਉਹਦਾ ਖਰਚ ਪਾਣੀ ਕਿੱਥੋਂ ਚੱਲਦਾ ਹੈ, ਉਹਦਾ ਸਾਰਾ ਤੰਤਰ ਕਿੱਥੋਂ ਚੱਲਦਾ ਹੈ। ਤੁਹਾਨੂੰ ਜਾਣਕਾਰੀ ਲਈ ਦੱਸ ਦਈਏ, ਜਿਹੜਾ ਕੰਟੈਂਟ ਪਹਿਲਾਂ ਦਾ ਅਪਲੋਡ ਕੀਤਾ ਗਿਆ ਹੁੰਦਾ ਨਾ, ਉਹਦੇ ਵਿਊਜ਼ ਚੱਲਦੇ ਰਹਿੰਦੇ ਨੇ, ਉਹਦੀ ਕਮਾਈ ਆਉਂਦੀ ਰਹਿੰਦੀ ਹੈ। ਜਿਹੜੇ ਯੂਟਿਊਬਰ ਨੇ, ਜਿਹੜੇ ਫੇਸਬੁੱਕੀਏ ਨੇ, ਉਹਨਾਂ ਨੂੰ ਪਤਾ ਹੈ ਇਹ ਚੀਜ਼ ਦਾ। ਉਧਰੋਂ ਵੀ ਨਾ ਆਉਂਦੇ ਹੋਣਗੇ ਯਾਰ, ਜੇ ਅਗਲਾ ਕੰਮ ਕਰਦਾ। ਇਹ ਸਾਰੀਆਂ ਚੀਜ਼ਾਂ ਪੁਲਿਸ ਪ੍ਰਸ਼ਾਸਨ ਦੀਆਂ ਨੇ, ਉਹਨਾਂ ਸ਼ਿਕਾਇਤਾਂ ਦੇ ਉੱਪਰ ਇੰਨੀ ਛੇਤੀ ਕਾਰਵਾਈ ਕਿਉਂ ਨਹੀਂ ਹੁੰਦੀ ਜਿਹੜੀ ਲੋਕਾਂ ਦੇ ਵੱਲੋਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਨੇ ਕਿ ਭਾਈ ਫਲਾਣੇ ਏਜੰਟ ਨੇ ਸਾਨੂੰ ਤਿੰਨ ਮਹੀਨੇ ਦਾ ਕਰਾਰ ਕੀਤਾ ਸੀ, ਉਸ ਤੋਂ ਬਾਅਦ ਵੀ ਸਾਡੇ ਪੈਸੇ ਨਹੀਂ ਮੋੜੇ, ਕਿਉਂ ਨਹੀਂ ਪੁਲਿਸ ਉਹਨਾਂ ਤੇ ਕਾਰਵਾਈ ਕਰਦੀ? ਇਹ ਮੈਂ ਮੈਂ ਮੇਰਾ ਸਵਾਲ ਹੈ ਉਹਨਾਂ ਤਮਾਮ ਲੋਕਾਂ ਨੂੰ ਕਿ ਉਹ ਉਹਨਾਂ ਦੀਆਂ ਕੀਤੀਆਂ ਗਈਆਂ ਸ਼ਿਕਾਇਤਾਂ ਦੇ ਉੱਪਰ ਪੁਲਿਸ ਦੇ ਵੱਲੋਂ ਕਾਰਵਾਈਆਂ ਕੀਤੀਆਂ ਗਈਆਂ, ਇੰਨੀ ਤੇਜ਼ੀ ਦੇ ਨਾਲ ਕੀਤੀਆਂ ਗਈਆਂ, ਇਸ ਤਰੀਕੇ ਦੇ ਨਾਲ ਇੱਕ ਤੋਂ ਬਾਅਦ ਇੱਕ ਪਰਚਾ ਪਾਇਆ ਗਿਆ, ਕਿਉਂਕਿ ਜਿਹੜੇ ਇੱਕ ਏਜੰਟ ਨੇ ਕਿਸੇ ਇੱਕ ਕੋਲੋਂ ਖਾਦੇ ਹੋਣੇ ਨੇ, ਉਹ ਇੱਕ ਤੇ ਤਾਂ ਬੈਠਾ ਨਹੀਂ ਹੋਣਾ, ਉਹਨੇ ਪੰਜਾਂ ਸੱਤਾਂ ਦੇ ਦਸਾਂ ਦੇ ਹੋਰਾਂ ਦੇ ਵੀ ਖਾਦੇ ਹੋਣੇ ਨੇ। ਇਹ ਸਾਰੀਆਂ ਚੀਜ਼ਾਂ ਨੇ ਸੋਚਣ ਵਿਚਾਰਨ ਦੀ ਲੋੜ ਹੈ। ਇਸ ਚੀਜ਼ ਦੇ ਬਾਰੇ ਜੇਕਰ ਬੋਲੇ ਨਾ, ਇਸ ਚੀਜ਼ ਦੇ ਬਾਰੇ ਜੇਕਰ ਸੋਚਿਆ ਵਿਚਾਰਿਆ ਨਾ, ਸਿਰ ਜੋੜ ਕੇ ਬੈਠੇ ਨਾ, ਤਾਂ ਬਹੁਤ ਨੁਕਸਾਨ ਵਾਲੇ ਪਾਸੇ ਨੂੰ ਪੰਜਾਬ ਜਿਹੜਾ ਹੈ ਪਲਾਂਘਾ ਪੱਟ ਰਿਹਾ। ਸਰਕਾਰ ਨੂੰ ਵੀ ਚਾਹੀਦਾ ਭਾਈ ਵਾਜਬ ਜੇ ਤੁਹਾਨੂੰ ਲੱਗਦਾ ਤਫਤੀਸ਼ ਕਰੋ, ਕਾਰਵਾਈ ਕਰੋ, ਪਰ ਇੱਕ ਤੋਂ ਬਾਅਦ ਇੱਕ ਪਰਚਾ ਸਿਰਫ ਤੇ ਸਿਰਫ ਇਹ ਕਿ ਇਹਦੀ ਧੌਣ ਵਾਲਾ ਕੀਲਾ ਤੋੜਨਾ, ਇਹ ਸਰਕਾਰ ਦੇ ਖਿਲਾਫ ਬੋਲਦਾ ਉਹ ਹੋ ਰੋਕਣਾ, ਇਹ ਕਿਵੇਂ ਸਾਡੇ ਉੱਪਰ ਸਵਾਲ ਚੁੱਕਦਾ ਬਾਈ। ਜਿੱਡਾ ਵੱਡਾ ਇਕੱਠ ਅੱਜ ਕੋਟ ਦੋਨੇ ਦੇ ਵਿੱਚ ਹੋਇਆ, ਜੇ ਇਸ ਤਰੀਕੇ ਦੇ ਨਾਲ ਉੱਥੇ ਲੋਕਾਂ ਦੀ ਉਮੜੀ ਹੋਈ ਉਹ ਉਹ ਇੱਕ ਤਸਵੀਰ ਬਣੀ ਹੈ ਨਾ, ਉਹਦੇ ਨਾਲ ਬਹੁਤਿਆਂ ਲੀਡਰਾਂ ਨੂੰ ਤਾਂ ਵਕਤ ਪਿਆ ਪਿਆ ਕਿ ਲੋਕ ਜੇਕਰ ਜਾਗ ਗਏ ਤਾਂ ਲੋਕਾਂ ਨੇ ਜੇਲ੍ਹ ਦੇ ਅੰਦਰ ਬੈਠੇ ਐਮਪੀ ਬਣਾ ਦੇਣਾ, ਤੇ ਐਮਪੀ ਤੋਂ ਬਿਨਾਂ ਉਹ ਇੰਨਾ ਨਾਸੀ ਧੂੰਆਂ ਸਾਰਿਆਂ ਦਾ ਕਢਾਈ ਜਾਂਦਾ ਹੈ। ਜੇ ਉਹ ਐਮਪੀ ਬਣ ਗਿਆ, ਉਸ ਤੋਂ ਬਾਅਦ ਦੇਖੋ ਤੁਸੀਂ ਹਾਲਤਾਂ ਹਾਲਾਤ ਕਿਵੇਂ ਹੁੰਦੇ ਨੇ।
ਤੁਹਾਡੇ ਸਾਰਿਆਂ ਦੇ ਚਿੱਠੇ ਖੋਲੂਗਾ, ਸਾਰਿਆਂ ਦੇ ਖਿਲਾਰੇ ਪਾਊਗਾ। ਇਸੇ ਤਰੀਕੇ ਕਿੰਨਾ ਚਿਰ ਦਬਾ ਲਓਗੇ ਯਾਰ? ਪਰਚੇ ਪਾ ਲਓ, ਪਰਚਿਆਂ ਤੋਂ ਬਾਅਦ ਹੋਰ ਕੀ, ਅੰਦਰ ਟੀਕਾ ਟੂਕਾ ਲਾ ਕੇ ਤੁਸੀਂ ਮਾਰ ਦਿਓਗੇ, ਹੋਰ ਇਹ ਤੋਂ ਬਾਅਦ ਤਾਂ ਕੁਝ ਵੀ ਨਹੀਂ ਹੁੰਦਾ। ਮੈਨੂੰ ਲੱਗਦਾ ਸੀ ਕਿ ਲੋੜ ਹੈ ਇਹ ਚੀਜ਼ ਤੁਹਾਡੇ ਨਾਲ ਸਾਂਝੀ ਕਰੀਏ। ਤੁਹਾਨੂੰ ਵੀ ਲੱਗਦਾ ਤਾਂ ਤੁਸੀਂ ਆਪੋ ਆਪਣੇ ਤਰੀਕੇ ਦੇ ਨਾਲ ਗੱਲਬਾਤ ਸਾਂਝੀ ਕਰ ਸਕਦੇ ਹੋ। ਬਾਕੀ ਕਮੈਂਟ ਸੈਕਸ਼ਨ ਥੱਲੇ ਦਿੱਤਾ ਹੋਇਆ, ਜੇ ਕਿਸੇ ਨੂੰ ਮਾੜਾ ਲੱਗੇ, ਚੰਗਾ ਲੱਗੇ, ਜੋ ਵੀ ਲੱਗੇ, ਵੀਡੀਓ ਦੇ ਹੇਠਾਂ ਤੁਸੀਂ ਕਮੈਂਟ ਕਰ ਸਕਦੇ ਹੋ। ਤੁਹਾਡਾ ਲਿਖਿਆ ਕੱਲਾ ਕੱਲਾ ਬੋਲ, ਕੱਲਾ ਕੱਲਾ ਅੱਖਰ ਸਾਡੇ ਸਿਰ ਮੱਥੇ। ਪਿਆਰ ਭਰੀ ਸਤਿ ਸ਼੍ਰੀ ਅਕਾਲ।